ਆਹ ਦੇਖੋ ਚੋਰਾਂ ਦੀ ਕਰਤੂਤ, ATM ਦਾ ਅਗਲਾ ਹਿੱਸਾ ਹੀ ਲਾਹ ਕੇ ਰੱਖ ਦਿੱਤਾ, ਪਰ ਨਹੀਂ ਮਿਲੇ ਪੈਸੇ। ਤਾਂ ਫਿਰ ਦੇਖੋ ਕੀ ਕੀਤਾ। ਇਹ ਤਸਵੀਰਾਂ ਵਡਾਲਾ ਕਲਾਂ ਦੇ ਪੰਜਾਬ ਐਂਡ ਸਿੰਧ ਬੈਂਕ ਦੇ ATM ਦੀਆਂ ਨੇ, ਜਿੱਥੇ ਸ਼ਟਰ ਤੋੜ ਕੇ ਚੋਰ ATM ਦੇ ਵਿੱਚ ਦਾਖਲ ਹੋ ਜਾਂਦੇ ਨੇ ਅਤੇ ਉੱਥੇ ATM ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਸ ਦੌਰਾਨ ਚੋਰਾਂ ਨੇ ATM ਦੇ ਅੰਦਰ ਵੜ ਕੇ ATM machine ਦੇ ਅਗਲੇ ਹਿੱਸੇ ਨੂੰ ਤੋੜ ਕੇ ਉਸ ਦੇ ਵਿੱਚੋਂ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਕੈਸ਼ ਲੁੱਟਣ ਦੇ ਵਿੱਚ ਸਫਲ ਰਹੇ ਤਾਂ ਫਿਰ ਉੱਥੇ ਹੀ ਸਾਰਾ ਕੁਝ ਛੱਡ ਛਡਾ ਕੇ ਭੱਜ ਜਾਂਦੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ATM ਦਾ ਅਗਲਾ ਹਿੱਸਾ ਤੋੜ ਕੇ ਅਲੱਗ ਰੱਖਿਆ ਗਿਆ ਹੈ, ਜਿਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਇਹਨਾਂ ਚੋਰਾਂ ਦੇ ਵੱਲੋਂ ਚੋਰੀ ਕਰਨ ਲਈ ਕਿੰਨੀ ਮੁਸ਼ੱਕਤ ਕੀਤੀ ਗਈ। ਇਹਨਾਂ ਦੇ ਵੱਲੋਂ ATM ਦਾ ਅਗਲਾ ਹਿੱਸਾ ਤੱਕ ਤੋੜ ਦਿੱਤਾ ਗਿਆ, ਉਸ ਨੂੰ ਲਾਹ ਕੇ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਅਗਲਾ ਹਿੱਸਾ ਉਤਾਰ ਕੇ ਰੱਖਿਆ ਤਾਂ ਸਮਝ ਆਇਆ ਕਿ ਇਹ ਕੰਮ ਇੱਥੇ ਹੀ ਨਹੀਂ ਮੁੱਕਣ ਵਾਲਾ, ਇਸ ਤੋਂ ਅੱਗੇ ਵੀ ਕਾਫੀ ਕੁਝ ATM machine ਨੂੰ ਤੋੜਨਾ ਪਵੇਗਾ, ਫਿਰ ਉਸ ਦੇ ਵਿੱਚੋਂ ਜਾ ਕੇ ਕਿਤੇ ਕੈਸ਼ ਨਿਕਲੇਗਾ। ਤਾਂ ਚੋਰਾਂ ਦੀ ਪੂਰੀ ਯੋਜਨਾ ਇੱਥੇ ਅਸਫਲ ਹੋ ਜਾਂਦੀ ਹੈ ਜਦੋਂ ਦੇਖਦੇ ਨੇ ਕਿ ਇਹ ਤਾਂ ਸਿਰਫ ਅਗਲਾ ਹਿੱਸਾ ਹੀ ਉਹਨਾਂ ਦੇ ਹੱਥ ਆਇਆ, ਤਾਂ ਉਸ ਨੂੰ ਉੱਥੇ ਹੀ ਰੱਖਦੇ ਉੱਥੋਂ ਹੀ ਭੱਜ ਜਾਂਦੇ ਨੇ। ਤਾਂ ਉਹਨਾਂ ਦੀ ਪੂਰੀ ਜੋ ਮਿਹਨਤ ਸੀ ਉਸ ਦੇ ਉੱਤੇ ਪਾਣੀ ਫਿਰ ਜਾਂਦਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ATM ਦੇ ਵਿੱਚ ਦਾਖਲ ਹੋ ਕੇ ATM ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਆਏ ਦਿਨ ਇਸ ਤਰ੍ਹਾਂ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ ਜਦੋਂ ATM ਦੇ ਵਿੱਚ ਇਸ ਤਰ੍ਹਾਂ ਲੁੱਟ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਕਈ ਵਾਰ ਤਾਂ ਲੁਟੇਰੇ ATM machine ਹੀ ਚੁੱਕ ਕੇ ਲੈ ਜਾਂਦੇ ਨੇ, ਪਰ ਲੱਗਦਾ ਇਹ ਨਵੇਂ-ਨਵੇਂ ਚੋਰ ਨੇ, ਇਹਨਾਂ ਨੂੰ ਨਹੀਂ ਪਤਾ ਸੀ ਕਿ ਇਸ ਤਰ੍ਹਾਂ ਚੋਰੀ ਇਹ ਨਹੀਂ ਕਰ ਸਕਣਗੇ, ਇਸ ਤਰ੍ਹਾਂ ATM machine ਨਹੀਂ ਖੁੱਲੇਗੀ ਤੇ ਉਸ ਦੇ ਵਿੱਚੋਂ ਕੈਸ਼ ਇਹਨਾਂ ਨੂੰ ਨਹੀਂ ਮਿਲੇਗਾ। ਤਾਂ ਇਹਨਾਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਇਹਨਾਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ, ATM machine ਨੂੰ ਤੋੜਨ ਦੀ ਕੋਸ਼ਿਸ਼ ਦੀ ਫਿਰਾਕ ਦੇ ਵਿੱਚ ਸੀ। ਇਹਨਾਂ ਨੂੰ ਲੱਗਦਾ ਸੀ ਕਿ ATM machine ਇਹਨਾਂ ਦੇ ਕੋਲੋਂ ਖੁੱਲ੍ਹ ਜਾਵੇਗੀ, ਪਰ ਅਜਿਹਾ ਕੁਝ ਨਹੀਂ ਹੋਇਆ। ਸ਼ਾਇਦ ਪੂਰਾ ਸਮਾਨ ਵੀ ਲੈ ਕੇ ਨਹੀਂ ਆਏ ਹੋਣਗੇ ਜਿਹੜਾ ATM machine ਨੂੰ ਸੱਬਲ ਦੇ ਨਾਲ ਪੁੱਟ ਕੇ ਹੀ ਲੈ ਜਾਂਦੇ। ਇਹੋ ਜਿਹਾ ਕੁਝ ਕਰਨ ਦਾ ਇਹਨਾਂ ਦੇ ਦਿਮਾਗ ਦੇ ਵਿੱਚ ਨਹੀਂ ਸੀ। ਇਹਨਾਂ ਨੂੰ ਲੱਗਦਾ ਸੀ ਕਿ ATM machine ਦੇ ਅੱਗੇ ਹੀ ਇਹਨਾਂ ਲਈ ਪੈਸੇ ਰੱਖੇ ਹੋਣਗੇ, ਪਰ ਨਹੀਂ ਪਤਾ ਸੀ ਕਿ ਕਾਫੀ ਸਿਕਿਉਰਿਟੀ ਸਿਸਟਮ ਦੇ ਨਾਲ ATM ਮਸ਼ੀਨਾਂ ਲਗਾਈਆਂ ਜਾਂਦੀਆਂ ਨੇ ਅਤੇ ਇਹਨਾਂ ਦੇ ਵਿੱਚ ਪੈਸੇ ਇਸ ਤਰ੍ਹਾਂ ਨਹੀਂ ਪਏ ਹੁੰਦੇ ਜਿਸ ਤਰ੍ਹਾਂ ਕਿ ਚੋਰਾਂ ਨੇ ਸੋਚਿਆ ਸੀ। ਉਹਨਾਂ ਨੇ ਤਾਂ ਸੋਚਿਆ ਸੀ ਸ਼ਾਇਦ ਇੱਥੇ ਇੱਕ ਲੋਕਰ ਹੋਵੇਗਾ ਤੇ ਉਸ ਦੇ ਵਿੱਚ ਉਸੇ ਤਰ੍ਹਾਂ ਪੈਸੇ ਹੋਣਗੇ ਜਿੱਥੋਂ ਪੈਸੇ ਨਿਕਲਦੇ ਨੇ ਤੇ ਅਗਲਾ ਹਿੱਸਾ ਉਤਾਰ ਕੇ ਸਿੱਧਾ ਉੱਥੋਂ ਪੈਸੇ ਕੱਢ ਲੈਣਗੇ, ਪਰ ਨਹੀਂ ਪਤਾ ਸੀ ਕਿ ਇਸ ਤਰ੍ਹਾਂ ਦਾ ਕੁਝ ਨਹੀਂ ਹੋਵੇਗਾ। ਪਰ ਜਦੋਂ ਪੂਰੀ ਮੁਸ਼ੱਕਤ ਕਰਦੇ ਨੇ ਤਾਂ ਲੱਗਦਾ ਹੈ ਕਿ ਇਸ ਤੋਂ ਬਾਅਦ ਹੋਰ ਵੀ ਮਿਹਨਤ ਕਰਨੀ ਪਵੇਗੀ। ਤਾਂ ਅੱਧ ਵਿਚਕਾਰ ਹੀ ਜੋ ATM machine ਦਾ ਅਗਲਾ ਹਿੱਸਾ ਸੀ ਉਸ ਨੂੰ ਉੱਥੇ ਹੀ ਛੱਡ ਕੇ ਇਹ ਚੋਰ ਉੱਥੋਂ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਅਣਪਛਾਤੇ ਲੁਟੇਰਿਆਂ ਦੀ ਪਹਿਚਾਣ ਕੀਤੀ ਜਾਵੇਗੀ ਅਤੇ ਇਸ ਤੋਂ ਬਾਅਦ ਇਹਨਾਂ ਦੀ ਭਾਲ ਕਰਕੇ ਇਹਨਾਂ ਦੇ ਉੱਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇਗੀ। ਤਾਂ ਕੀ ਕਹਿਣਾ ਹੈ ਇਸ ਮਾਮਲੇ ਦੇ ਵਿੱਚ SHO Beas Satnam Singh ਦਾ, ਤੁਹਾਨੂੰ ਸੁਣਾ ਦਿੰਦੇ ਹਾਂ।
ਬੀਤੀ ਰਾਤ ਪਿੰਡ ਵਡਾਲਾ ਕਲਾਂ ਦੇ ਵਿੱਚ ਪੰਜਾਬ ਐਂਡ ਸਿੰਧ ਬੈਂਕ ਦਾ ਜਿਹੜਾ ATM ਆ, ਕੁਝ ਅਣਪਛਾਤਿਆਂ ਨੇ ਉਹਨੂੰ ਮਤਲਬ ਤੋੜਨ ਦੀ ਕੋਸ਼ਿਸ਼ ਕੀਤੀ ਆ।
ਪਰ ਉਹ ਕਾਮਯਾਬ ਨਹੀਂ ਹੋ ਸਕੇ। ਕੁਝ ਉਹਨਾਂ ਨੇ ਆ ਕੇ ਉਹਨਾਂ ਦੇ ਕੈਮਰੇ ਦੇ ਨਾਲ ਛੇੜਛਾੜ ਕਰਕੇ ਉਹਦਾ ਮਤਲਬ ਸ਼ਟਰ ਤੋੜਿਆ, ਪਰ ਉਹ ਕਾਮਯਾਬ ਨਹੀਂ ਹੋਏ ਤੇ ਪੁਲਿਸ ਟੀਮ ਜਿਹੜੀ ਆ ਉਹ ਜਾਂਚ ਕਰ ਰਹੀ ਹੈ। ਸੀਸੀਟੀਵੀ ਖੰਗਾਲੇ ਜਾ ਰਹੇ, ਜਲਦੀ ਟਰੇਸ ਕੀਤਾ ਜਾਏਗਾ। ਇਹ ਟੀਮਾਂ ਵੱਖ-ਵੱਖ ਟੀਮਾਂ ਬਣਾ ਕੇ ਅਸੀਂ ਤੋਰੀਆਂ ਹੋਈਆਂ ਨੇ ਤੇ
ਸਰ, ਫਾਦਰ ਸਾਹਿਬ ਦਾ ਵੀ ਫਾਦਰ ਸਾਹਿਬ ਦਾ ਵੀ ਨਾਮ ਤੁਹਾਡੇ?
ਜੋ ਵੀ ਸਿੱਟਾ ਆਊਗਾ, ਉਸ ਤੋਂ ਤੁਹਾਨੂੰ ਜਾਣੂ ਕਰਾਇਆ ਜਾਊਗਾ।
ਸਰਦਾਰ ਗੁਰਦੀਪ ਸਿੰਘ।
ਤਾਂ ਫਿਲਹਾਲ ਇਹ ਤਸਵੀਰਾਂ ਬੜੀਆਂ ਹੈਰਾਨ ਕਰਨ ਵਾਲੀਆਂ ਨੇ, ਕਿਉਂਕਿ ATM ਮਸ਼ੀਨਾਂ ਇਹ ਜੇ ਭੀੜ ਭਾੜ ਵਾਲੇ ਇਲਾਕਿਆਂ ਦੇ ਵਿੱਚ ਹੁੰਦੀਆਂ ਨੇ, ਜਿੱਥੇ ਆਵਾਜਾਈ ਅਕਸਰ ਹੁੰਦੀ ਹੈ, ਪਰ ਅਜਿਹੀਆਂ ਥਾਵਾਂ ਵੀ ਸੇਫ ਨਹੀਂ ਨੇ, ਕਿਉਂਕਿ ਆਸ-ਪਾਸ ਲੋਕ ਲੰਘਦੇ ਨੇ। ਪਰ ਇਹ ਚੋਰ ਇਸ ਤਰ੍ਹਾਂ ਦੇ ਇਹਨਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਨੇ ਕਿ ਇਹਨਾਂ ਨੂੰ ਕਿਸੇ ਦਾ ਡਰ ਨਹੀਂ ਰਿਹਾ। ਇਹ ਬਿਲਕੁਲ ਦਿਨ ਦਹਾੜੇ ਚੋਰੀ ਕਰਨ ਇਹਨਾਂ ATMਾਂ ਦੇ ਵਿੱਚ ਦਾਖਲ ਹੋ ਜਾਂਦੇ ਨੇ, ਆਸ-ਪਾਸ ਲੋਕਾਂ ਨੂੰ ਪਤਾ ਵੀ ਨਹੀਂ ਲੱਗਦਾ। ਤਾਂ ਕਿਸ ਤਰ੍ਹਾਂ ਚੋਰੀ ਦੀ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ, ਪਰ ਲੁਟੇਰੇ ਬਿਲਕੁਲ ਇੱਥੇ ਅਸਫਲ ਰਹੇ ਨੇ।